ਆ ਕੀ ਹੋ ਗਿਆ? ਗੰਜੇ ਉਗਾਉਣ ਆਏ ਸੀਗੇ ਬਾਲ, ਪਰ ਅੱਖਾਂ ਹੀ ਲਾਲ ਹੋ ਗਈਆਂ। ਜੀ ਹਾਂ, ਸੰਗਰੂਰ ਦੇ ਕਾਲੀ ਦੇਵੀ ਮੰਦਿਰ ਦੇ ਵਿੱਚ ਗੰਜੇਪਨ ਨੂੰ ਦੂਰ ਕਰਨ ਦਾ ਕੈਂਪ ਲਾਉਣ ਦੀਆਂ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਦਾ ਪ੍ਰਚਾਰ ਹੋ ਰਿਹਾ ਸੀਗਾ। ਸਿਰ ਤੇ ਬਾਲਾਂ ਨੂੰ ਲੈ ਕੇ ਪਰੇਸ਼ਾਨ ਹੋ ਰਹੇ ਹੋ ਲੋਕਾਂ ਨੇ ਉਮੀਦ ਨਾਲ ਸਾਡੇ ਬਾਲ ਦੁਬਾਰਾ ਆ ਜਾਣਗੇ, ਇਸ ਗੱਲ ਨੂੰ ਲੈ ਕੇ ਗੰਜਾਪਣ ਖਤਮ ਹੋ ਜਾਵੇ, ਤਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚੇ ਤੇ ਆਪਣੇ ਸਿਰਾਂ ਤੇ ਦਵਾਈ ਲਗਵਾ ਲਈ। ਜਦੋਂ ਦਵਾਈ ਨੂੰ ਦਸ ਮਿੰਟਾਂ ਦੇ ਬਾਅਦ ਪਾਣੀ ਨਾਲ ਧੋਤਾ ਗਿਆ ਤਾਂ ਉਸ ਤੋਂ ਬਾਅਦ ਤੁਰੰਤ ਬਾਅਦ ਹੀ ਅੱਖਾਂ ਤੇ ਰਿਐਕਸ਼ਨ ਦੇਖਣ ਨੂੰ ਮਿਲ ਗਿਆ। ਜੀ ਹਾਂ, ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਉਸ ਗੰਜਿਆਂ ਦੇ ਬਾਲ ਉਗਾਉਣ ਵਾਲਿਆਂ ਦੀ ਅ, ਭਰਮਾਰ ਹੋ ਗਈ, ਜਦੋਂ ਸੰਗਰੂਰ ਦੇ ਵਿੱਚ ਲਗਭਗ ਹਜ਼ਾਰ ਤੋਂ ਉੱਪਰ ਬੰਦਾ ਬਾਲ ਦਾ ਟ੍ਰੀਟਮੈਂਟ ਕਰਾਉਣ ਦੇ ਲਈ ਮਾਤਾ ਕਾਲੀ ਮਾਤਾ ਮੰਦਿਰ ਪਹੁੰਚੇ ਸੀਗੇ। ਖੰਨੇ ਤੋਂ ਇੱਕ ਬੰਦਾ ਆਇਆ ਸੀਗਾ ਜੋ ਕਿ ਦਾਅਵਾ ਕਰਦਾ ਸੀਗਾ ਕਿ ਮੇਰੀ ਦਵਾਈ ਦੇ ਨਾਲ ਸਿਰ ਦੇ ਉੱਤੇ ਬਾਲ ਆ ਜਾਣਗੇ, ਲੇਕਿਨ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਭਰਮਾਰ ਸ਼ੁਰੂ ਹੋ ਗਈ। ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਗਏ ਅ, ਜਿਨ੍ਹਾਂ ਨੂੰ ਅੱਖਾਂ ਦੇ ਵਿੱਚ ਇਨਫੈਕਸ਼ਨ ਦੀ ਦਿੱਕਤ ਆ ਰਹੀ ਹੈ ਤੇ ਕਾਫੀ ਦਰਦ ਵੀ ਹੋ ਰਿਹਾ। ਸੁਣੋ ਡਾਕਟਰ ਸਾਹਿਬ ਦਾ ਇਸ ਦੇ ਉੱਤੇ ਕੀ ਬਿਆਨ ਹੈਗਾ, ਕੀ ਕੁਝ ਕਹਿਣਾ ਹੈਗਾ ਡਾਕਟਰ ਦਾ, ਪਰ ਤੁਸੀਂ ਬੇਹੱਦ ਹੀ ਹੈਰਾਨ ਹੋ ਜਾਓਗੇ ਇਹ ਮਾਮਲਾ ਸੁਣ ਕੇ, ਜਿੱਥੇ ਕਿ ਇੱਕ ਖੰਨਾ ਤੋਂ ਇੱਕ ਬੰਦਾ ਆਉਂਦਾ ਜਿਹੜਾ ਦਾਅਵਾ ਕਰਦਾ ਹੈ ਕਿ ਮੇਰੇ ਕੋਲ ਅਜਿਹੀ ਜਿਹੜੀ ਕਿ ਅਜਿਹੀ ਦਵਾਈ ਹੈ ਜੋ ਕਿ ਤੁਸੀਂ ਆਪਣਾ ਗੰਜਾਪਨ ਦੂਰ ਕਰ ਸਕਦੇ ਹੋ, ਤੇ ਦੂਰੋਂ ਦੂਰ ਤੋਂ ਲੋਕ ਉੱਥੇ ਪਹੁੰਚ ਜਾਂਦੇ ਨੇ ਆਪਣਾ ਇਲਾਜ ਕਰਾਉਣ ਦੇ ਲਈ, ਪਰ ਉੱਥੇ ਦਵਾਈ ਲਗਾਉਣ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਹੀ ਲਾਲ ਹੋ ਜਾਂਦੀਆਂ ਨੇ। ਤਾਂ ਉਹ ਸੁਣਦੇ ਹਾਂ ਡਾਕਟਰ ਦਾ ਕੀ ਕੁਝ ਕਹਿਣਾ ਹੈ।
ਹਾਂ, ਮੇਰਾ ਨਾਮ ਪ੍ਰਦੀਪ ਸਿੰਘ ਜੀ।
ਪ੍ਰਦੀਪ, ਕੀ ਹੋਇਆ ਸੀ ਪੂਰਾ ਮਾਮਲਾ, ਕਿੱਦਾਂ ਕੀ ਹੋਇਆ?
ਉਹ ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਬਾਲਾਂ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ।
ਹੂੰ ਹੂੰ
ਸਾਢੇ ਕੁ ਚਾਰ ਵਜੇ ਪਤਾ ਨਹੀਂ ਮੇਰੇ ਦਵਾਈ ਜੀ ਲਾਈ ਆ ਅਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਅਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਅੱਛਾ, ਤੇ ਫਿਰ ਅ, ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਬਾਈ ਕੋਈ ਆਈਡੀਆ ਨਹੀਂ ਸੀ, ਮੈਂ ਤਾਂ ਕਿਸੇ ਮਿੱਤਰ ਨੇ ਕਿਹਾ ਸੀਗਾ, ਮੈਂ ਉਹਨਾਂ ਨਾਲ ਚਲਾ ਗਿਆ।
ਅੱਛਾ, ਤੇ ਉਹ ਤੋਂ ਬਾਅਦ ਇੱਕੋ ਦਮ ਹੀ ਐਲਰਜੀ ਹੋ ਗਈ?
ਨਹੀਂ, ਇੱਕੋ ਦਮ ਨਹੀਂ ਭਰਾ, ਘੱਟੋ ਘੱਟ ਅੱਧਾ ਘੰਟਾ ਮੈਂ ਉੱਥੋਂ ਦਵਾ ਦਵਾਈ ਦਵਾਈ ਦਵਾਉਣ ਤੋਂ ਬਾਅਦ ਮੂੰਹ ਧੋਤਾ, ਸਿਰ ਧੋਤਾ, ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਣਾ ਸਟਾਰਟ ਹੋਇਆ ਹੈਗਾ।
ਅੱਛਾ।
ਨੀਅਰ ਅਬਾਊਟ ਪੰਜ ਵਜੇ ਤੋਂ।
ਅੱਛਾ, ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀਗੇ?
ਬਾਈ ਨੀਅਰ ਅਬਾਊਟ ਟੋਟਲ ਤਿੰਨ ਚਾਰ ਸੌ ਬੰਦੇ ਦਾ ਇਕੱਠ ਸੀ ਉੱਥੇ।
ਹੂੰ ਕੀ ਕੋਈ ਸਰਕਾਰੀ ਡਾਕਟਰਾਂ ਨੇ ਕੈਂਪ ਲਾਇਆ ਸੀ, ਕੋਈ ਪ੍ਰਾਈਵੇਟ ਬੰਦੇ ਸੀ?
ਜੀ। ਨਹੀਂ ਜੀ, ਦੇਖੋ ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੀਗਾ, ਮੈਂ ਤਾਂ ਸਿਰਫ ਇੰਨਾ ਕਿਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ।
ਅੱਛਾ।
ਜੀ, ਕਿ ਡਾਕਟਰ ਦਾ ਨਾਮ ਨਹੀਂ ਸੀ, ਕੋਈ ਵੈਦ ਕਿਹਾ ਗਿਆ ਸੀਗਾ ਕਿ ਹਾਂ ਉਹ ਅੱਛੀ ਦਵਾਈ ਦਿੰਦਾ ਹੈਗਾ, ਸਿਰ 'ਤੇ ਕੋਈ ਦਵਾਈ ਲਾਉਂਦਾ ਅਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲਿਆ ਉਹਦੇ ਤੋਂ, ਐਵੇਂ ਤੁਹਾਨੂੰ ਕਹਾਂ, ਬਸ ਉਸ ਲਾਲਚ ਦੇ ਵਿੱਚ ਮੈਂ ਚਲਾ ਗਿਆ।
ਹੂੰ ਹੂੰ ਕਿੰਨੇ ਕੁ ਲੋਕ ਜਿਹੜੇ ਇੱਦਾਂ ਬਿਮਾਰ ਹੋਏ ਨੇ ਤੁਹਾਡੇ?
ਭਾਈ ਸਾਹਿਬ, ਹੁਣ ਮੈਨੂੰ ਪਤਾ ਲੱਗ ਰਿਹਾ ਜਦ ਮੇਰੇ ਬੈਠੇ ਬੈਠੇ ਸੋਲਾਂ ਸਤਾਰਾਂ ਬੱਚੇ ਆ ਚੁੱਕੇ ਨੇ।
ਅੱਛਾ, ਠੀਕ।
ਜੀ।
ਕੀ ਨਾਮ ਹੈ?
ਸੰਜੀਵ।
ਕੀ ਹੋਇਆ ਸੀ ਇਹ ਜਿਹੜਾ ਅੱਖਾਂ 'ਚ ਹੋਇਆ, ਕਿੱਦਾਂ ਕੀ ਹੋਇਆ?
ਉਹ ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ।
ਜਦੋਂ ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ।
ਹੂੰ ਹੂੰ
ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈਨੇ ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਹੂੰ ਹੂੰ ਕਿਹਨੇ ਕਿਹਨੇ ਲਾਇਆ ਸੀ ਕੈਂਪ? ਕਿਹੜੀ ਦਵਾਈ ਲਾਈ ਸੀ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਰ 'ਚ ਲਵਾਇਆ ਸੀ।
ਹੂੰ
ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾਇਆ, ਮੈਂ ਕਿਹਾ ਚੱਲ ਜਾ ਆਉਂਦੇ ਹਾਂ।
ਅੱਛਾ, ਕੋਈ ਦਵਾਈ ਕਿਹੜੀ, ਕੋਈ ਕੋਈ ਯਾ- ਪਤਾ ਕਿਹੜੀ ਦਵਾਈ ਲਾਈ ਹੈ ਉਹਨਾਂ ਨੇ, ਕੀ ਲਾਇਆ?
ਇੱਕ ਉਹ ਬਸ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਹੱਥ ਨਾਲੇ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾ- ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਫਿਰ।
ਅੱਛਾ, ਕਿੰਨੇ ਕੁ ਅ, ਲੋਕ ਆਏ ਹੋਏ ਸੀ ਜਿਹੜੇ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਚਾਲੀ ਪੰਜਾਹ ਬੰਦੇ ਆ ਚੁੱਕੇ ਸੀ।
ਅੱਛਾ, ਇਸ ਤਕਰੀਬਨ ਸਾਰਿਆਂ ਨੂੰ ਇੱਦਾਂ ਪ੍ਰੋਬਲਮ ਆਈ ਹੈ?
ਹਾਂ।
ਅੱਛਾ, ਠੀਕ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ ਈ ਐਮ ਓ ਹਾਂ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ, ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ, ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਅਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ, ਅਤੇ ਆਹੀ ਚੀਜ਼ ਹੈ ਹਾਲੇ ਤਾਂ, ਅਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਅਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੂੰ ਹੂੰ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਨੇ?
ਹੁਣ ਤੱਕ ਕਰੀਬ ਵੀਹ ਕੁ ਮਰੀਜ਼ ਆ ਚੁੱਕੇ ਨੇ ਅਤੇ ਹਜੇ ਵੀ ਆਈ ਜਾ ਰਹੇ ਨੇ, ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਅਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ ਕਿਹੜੀ ਦਵਾਈ ਸੀ?
ਇਹਨਾਂ ਨੇ ਐਂ ਕਿਹਾ ਵੀ ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ, ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ, ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੇ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਊਂ ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਅਤੇ ਉਹ ਉਸ ਚੀਜ਼ 'ਤੇ ਘਬਰਾ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਅਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ, ਅਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ, ਕੈਮੀਕਲ ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ, ਅਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਓ ਪੀ ਡੀ 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਅਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ ਹੈ। ਠੀਕ।